ਕੁੜੀ ਨੇ ਮੁੰਡੇ ਦੇ ਨਾਲ ਰਹਿਣ ਤੋਂ ਅਤੇ ਵਿਆਹ ਕਰਵਾਉਣ ਤੋਂ ਇਨਕਾਰ ਕੀਤਾ ਤਾਂ ਮੁੰਡੇ ਨੇ ਇੱਕ ਨਹੀਂ ਸਗੋਂ ਦੋਨਾਂ ਭੈਣਾਂ ਦੀ ਜਾਨ ਲੈ ਲਈ। ਦੁਖਦ ਘਟਨਾ ਵਾਪਰੀ ਹੈ, ਜਿੱਥੇ ਇੱਕ ਸਰਫਿਰੇ ਆਸ਼ਿਕ ਦੇ ਵੱਲੋਂ ਪੂਰੇ ਦਾ ਪੂਰਾ ਹੱਸਦਾ ਵਸਦਾ ਪਰਿਵਾਰ ਉਜਾੜ ਦਿੱਤਾ ਗਿਆ। 2 ਦਿਨ ਦੇ ਵਿੱਚ ਹੀ ਦੋ ਕੁੜੀਆਂ ਦੀ ਜਾਨ ਲੈ ਲਈ ਗਈ ਅਤੇ ਦੋਹਾਂ ਧੀਆਂ ਦੇ ਜਾਣ ਤੋਂ ਬਾਅਦ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੋ ਗਿਆ। ਪਟਿਆਲਾ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਇੱਕ ਸਰਫਿਰੇ ਆਸ਼ਿਕ ਨੇ ਕੁੜੀ ਨੂੰ ਚਾਕੂ ਮਾਰ ਕੇ ਉਸ ਦੀ ਜਾਨ ਲਈ ਹੈ। ਉਸ ਦੇ ਨਾਲ ਉਹ ਜ਼ਬਰਦਸਤੀ ਕਰ ਰਿਹਾ ਸੀ ਅਤੇ ਰਹਿਣ ਦੀ ਜ਼ਿੱਦ ਤੇ ਅੜਿਆ ਹੋਇਆ ਸੀ। ਇਸ ਦੇ ਪਿੱਛੇ ਦੀ ਪੂਰੀ ਕਹਾਣੀ ਵੀ ਤੁਹਾਨੂੰ ਦੱਸ ਦਿੰਦੇ ਹਾਂ, ਪਰ ਪਹਿਲਾਂ ਇਹ ਦੱਸ ਦਈਏ ਕਿ ਆਪਣੀ ਵੱਡੀ ਭੈਣ ਨੂੰ ਮਰਦੇ ਦੇਖ ਕੇ ਛੋਟੀ ਭੈਣ ਨੇ ਵੀ ਦਮ ਤੋੜ ਦਿੱਤਾ ਹੈ। ਦੁਰਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚ ਗਈ। ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ। ਤਾਂ ਇਸ ਮੌਕੇ ਤੇ ਤੁਹਾਨੂੰ ਇਹ ਵੀ ਦੱਸਦੇ ਚੱਲੀਏ ਕਿ ਪਟਿਆਲਾ ਕੋਤਵਾਲੀ ਥਾਣੇ ਦੇ ਅੰਦਰ ਸੰਜੇ ਕਲੋਨੀ ਦੀ ਰਹਿਣ ਵਾਲੀ ਮਨਜੀਤ ਕੌਰ ਨੇ ਦੱਸਿਆ ਕਿ ਇਲਾਕੇ ਦੇ ਹੀ ਰਹਿਣ ਵਾਲਾ ਮੁੰਡਾ, ਜਿਸ ਦਾ ਨਾਮ ਅਰੁਣ ਕੁਮਾਰ ਹੈ, ਉਸ ਦੀ ਵੱਡੀ ਧੀ ਦੇ ਨਾਲ ਉਹ ਜ਼ਬਰਦਸਤੀ ਵਿਆਹ ਕਰਨਾ ਚਾਹੁੰਦਾ ਸੀ। ਉਸ ਦੀ ਬੇਟੀ ਲਗਾਤਾਰ ਇਨਕਾਰ ਕਰਦੀ ਰਹੀ। ਬੁੱਧਵਾਰ ਰਾਤ ਨੂੰ ਜਦੋਂ ਉਸ ਦੀਆਂ ਧੀਆਂ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਵਾਪਸ ਆ ਰਹੀਆਂ ਸਨ ਤਾਂ ਉਸ ਸਮੇਂ ਚਾਕੂ ਮਾਰ-ਮਾਰ ਕੇ ਦੋਹਾਂ ਨੂੰ ਖਤਮ ਕੀਤਾ ਗਿਆ। ਦਰਅਸਲ ਇੱਕ ਭੈਣ ਨੂੰ ਇਸ ਤਰ੍ਹਾਂ ਦੇ ਨਾਲ ਜਾਂਦੇ ਹੋਏ ਦੇਖ ਕੇ ਛੋਟੀ ਭੈਣ ਨੇ ਵੀ ਦਮ ਤੋੜਿਆ। ਚਾਕੂ ਦੇ ਨਾਲ ਵੱਡੀ ਭੈਣ ਤੇ ਹਮਲਾ ਕੀਤਾ ਗਿਆ ਤਾਂ ਦੂਸਰੇ ਪਾਸੇ 6 ਸਾਲ ਦੀ ਉਸਦੀ ਛੋਟੀ ਭੈਣ ਹੁਸਨਪ੍ਰੀਤ ਕੌਰ ਵੀ ਡਰ ਗਈ ਅਤੇ ਇਸੇ ਡਰ ਦੇ ਚਲਦੇ ਅਗਲੇ ਦਿਨ ਉਸਦੀ ਜਾਨ ਨਿਕਲੀ ਹੈ। ਇਸ ਘਟਨਾ ਨੂੰ ਲੈ ਕੇ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ।
ਕੀ ਨਾਮ ਹੈ ਜੀ?
ਮਨਜੀਤ ਕੌਰ ਹੈ ਜੀ।
ਕਿੱਥੇ ਦੇ ਰਹਿੰਦੇ ਹੋ ਮਨਜੀਤ ਜੀ?
ਮੈਂ ਤਾਂ ਉਰੇ ਤੇ ਹੀ ਰਹਿਣੇ ਵਾਲੀ ਹਾਂ ਜੀ, ਸਨੌਰੀ ਅੱਡੇ ਹੀ ਰਹਿੰਦੇ ਹਾਂ ਅਸੀਂ।
ਇਹ ਮਾਮਲਾ ਕੀ ਹੋਇਆ ਤੁਹਾਡੀ ਬੇਟੀਆਂ ਨਾਲ?
ਇਹ ਕੁੜੀ ਦਾ ਜੀ ਹੈ ਨਾ, ਕੁੜੀ ਗਈ ਸੀ ਮੰਦਰ, ਮੰਦਰ ਤੋਂ ਆ ਕੇ ਵਾਪਸ ਹੋ ਲਈ ਸੀਗੀ ਤੇ ਮੰਦਰ ਤੋਂ ਹੈ ਨਾ ਇਹ ਕਿਸੇ ਦੇ ਦਰਵਾਜ਼ੇ ਤੱਕ ਪਹੁੰਚੀ ਸੀ, ਮੁੰਡੇ ਨੇ ਹੱਥ ਫੜ ਕੇ ਨਾ ਉਹਦੇ ਚਾਕੂ ਮਾਰ ਦਿੱਤੇ ਜੀ। ਤਿੰਨ ਚਾਰ।
ਪਹਿਲਾਂ ਵੀ ਕਦੀ ਛੇੜਖਾਨੀ ਹੋਈ ਸੀ ਤੁਹਾਡੀ ਬੇਟੀ ਨਾਲ ਇਹ ਮੁੰਡੇ ਵੱਲੋਂ?
ਹਾਂਜੀ, ਪਹਿਲਾਂ ਵੀ ਇਹਨੂੰ ਕਹਿੰਦਾ ਰਿਹਾ, ਮੈਨੂੰ ਪਹਿਲਾਂ ਧਮਕੀ ਮਿਲੀ ਸੀ ਜੀ। ਉਹ ਕਹਿ ਰਹੇ ਨੇ ਵੀ ਹੈ ਨਾ ਐਵੇਂ ਐਵੇਂ ਕਰਕੇ ਚਲੋ, ਅਸੀਂ ਮੰਨੇ ਨਹੀਂ ਜੀ। ਫਿਰ ਮੈਨੂੰ ਕਹਿ ਰਿਹਾ, ਕਹਿੰਦਾ ਮੈਂ ਤਾਂ ਤੇਰੀ ਹੋਈ ਕੁੜੀ ਨੂੰ ਵਿਆਹ ਕੇ ਲੈ ਕੇ ਜਾਵਾਂਗਾ।
ਕੁੜੀ ਦੀ ਉਮਰ ਕਿੰਨੀ ਹੈ?
ਉਮਰ ਘੱਟ ਹੀ ਆ ਜੀ ਉਹਦੀ।
ਕਿੰਨੀ ਹੈ?
16 ਕੁ, ਮੈਨੂੰ ਲੱਗਦੀ ਆ 16 ਕੁ ਸਾਲ ਦੀ ਹੋਏਗੀ।
ਤੇ ਹੁਣ ਉਹਨੇ ਕੱਲ ਕਿੰਨੇ ਵਜੇ ਦੀ ਘਟਨਾ ਹੋਈ ਹੈ ਵਾਲੀ ਰਾਤ ਨੂੰ?
ਰਾਤ ਨੂੰ ਇਹ ਹੋਈ ਆ 7 ਵਜੇ ਹੋਈ ਆ ਜੀ।
ਤੇ ਦੂਜੀ ਕੁੜੀ ਨਾਲ ਕੀ ਹੋਇਆ?
ਦੂਜੀ ਕੁੜੀ ਤਾਂ ਅਟੈਕ ਹੋ ਕੇ ਮਰੀ ਹੈ ਜੀ।
ਉਹਨਾਂ ਦੀ ਮੌਤ ਕਦੋਂ ਹੋਈ ਹੈ?
ਉਹਨਾਂ ਦੀ ਸਵੇਰੇ ਹੋਈ ਹੈ ਜੀ।
ਉਹਨਾਂ ਦੀ ਉਮਰ ਵਗੈਰਾ?
9 ਵਜੇ। ਉਮਰ 6 ਸਾਲ ਹੈ ਜੀ।
ਤੁਹਾਨੂੰ ਕਿੰਨਾ ਇਤਲਾ ਮਿਲੀ ਕਿ ਮੁੰਡੇ ਵੱਲੋਂ ਚਾਕੂ ਮਾਰ ਦਿੱਤਾ ਗਿਆ ਕੁੜੀ ਨੂੰ?
ਮੈਂ ਤਾਂ ਜੀ ਰੋਟੀ ਬਣਾ ਰਹੀ ਸੀਗੀ, ਰੋਟੀ ਬਣਾਉਂਦੀ ਬਣਾਉਂਦੀ ਮੈਂ ਬਾਹਰ ਨੂੰ ਨਿਕਲ ਗਈ ਤੇ ਕੁੜੀਆਂ ਦਾ ਖੱਪ ਪੈ ਰਿਹਾ ਸੀ। ਮੈਂ ਕਿਹਾ ਦੇਖਾਂ ਤਾਂ ਕੀ ਹੋਇਆ ਵੀ ਕੁੜੀਆਂ ਇੰਨਾ ਗਾਹ ਪਾ ਰਹੀਆਂ ਨੇ, ਤੇ ਮੈਨੇ ਦੇਖਿਆ ਜਾ ਕੇ ਤੇ ਕੁੜੀ ਦੇ ਬੜੀ ਦੇ ਚਾਕੂ ਲੱਗਾ ਹੋਇਆ। ਮੈਨੂੰ ਤੇ ਐਂ ਸੀ ਵੀ ਚੱਲ ਛੋਟੀ ਦੇ ਲੱਗ ਗਿਆ ਹੋਣਾ, ਵੀ ਅਸੀਂ ਚੱਕ ਕੇ ਫਟਾਫਟ ਲੈ ਕੇ ਜਾਏਂਗੇ। ਸਾਰੇ ਰਸਤੇ ਬੋਲਦੀ ਗਈ ਆ ਤੇ ਉੱਥੇ ਜਾ ਕੇ ਦਮ ਤੋੜ ਗਈ ਆ।
ਤੇ ਪਹਿਲਾਂ ਤੁਸੀਂ ਜਦੋਂ ਜਿੱਦਾਂ ਕਹਿ ਰਹੇ ਹੋ ਕਿ ਪਹਿਲਾਂ ਵੀ ਮੁੰਡਾ ਛੇੜਖਾਨੀ ਕਰਦਾ ਸੀ, ਕੰਪਲੇਨ ਵਗੈਰਾ ਤੁਸੀਂ ਸ਼ਿਕਾਇਤ ਨਹੀਂ ਦਰਜ ਕਰਾਈ?
ਕਰਾਈ ਹੋਈ ਸੀ ਜੀ।
ਸੁਣਵਾਈ ਨਹੀਂ ਹੋਈ ਉਹਦੀ?
ਜਦੋਂ ਤਾਂ ਜੀ ਸਾਰਾ ਕੁਛ ਤਾਂ ਨਾਰਮਲ ਹੀ ਹੋ ਗਿਆ ਸੀ।
ਕਿਹੜੇ ਥਾਣੇ ਪਰ ਕੰਪਲੇਨ ਸੀ?
ਆਪਣੇ ਕੋਤਵਾਲੀ ਹੈ ਜੀ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਕੁੜੀ ਨੂੰ ਸਾਂਭ ਲੈਣਾ ਜੀ। ਕੁੜੀ ਦਾ ਦੋਨੇ ਕੁੜੀਆਂ ਦੀ ਮੌਤ ਹੋ ਗਈ ਹੈ ਜੀ।
ਹੁਣ ਦੋਨਾਂ ਦੀ ਦੋਨਾਂ ਦੀ ਮੌਤ ਹੋ ਗਈ ਹੈ? ਤੇ ਔਰ ਕਿੰਨੇ ਬੱਚੇ ਹੈ ਤੁਹਾਡੇ?
ਮੇਰੇ ਕੋਲ ਦੋ ਬੱਚੇ ਹੋਰ ਹੈ।
ਹੁਣ ਕੁੜੀਆਂ ਕੁੜੀਆਂ ਕੀ ਕੀ ਹੈ?
ਇੱਕ ਕੁੜੀ ਹੈ, ਇੱਕ ਮੁੰਡਾ ਹੈ।
ਮੇਰਾ ਨਾਮ ਪੰਕਜ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਸਨੌਰੀ ਅੱਡੇ ਜੀ।
ਇਹ ਵਾਕਿਆ ਕੀ ਹੋਇਆ ਤੁਹਾਡੀਆਂ ਬੇਟੀਆਂ ਨਾਲ?
बेटी दुकान में गए सामान लेने वास्ते, सामान लेकर वापस आ रहे थे, दो मुंडे हैं मोटरसाइकिल लेकर, बस ਕੁੜੀ ਨੂੰ ਫੜ ਕੇ ਜ਼ਬਰਦਸਤੀ ਖਿੱਚ ਕੇ ਲੈ ਕੇ ਜਾ ਰਹੇ ਥੇ। ਕੁੜੀ ਨਾ ਨੁੱਕਰ ਕਰੇ, ਚਾਕੂ ਮਾਰ ਕੇ ਭੱਜ ਗਿਆ।
ਕਿੰਨੇ ਸਾਲ ਦੀ ਉਮਰ ਹੈ ਕੁੜੀ ਦੀ ਤੇ ਕੀ ਨਾਮ ਹੈ?
ਕੁੜੀ ਕੁੜੀ ਕੋ ਉਮਰ, ਕੁੜੀ ਕੇ ਨਾਮ ਸਲਮਾ, तो ਉਮਰ ਹੈਗਾ 15 ਸਾਲ।
ਤੇ ਦੂਜੀ ਜੀ ਜਿਹੜੀ ਮੌਤ ਹੋਈ, ਉਹਨਾਂ ਦਾ ਕਾਰਨ ਕੀ ਮੰਨਦੇ ਹੋ?
ਉਹਨਾਂ ਕਾਰਨ ਤਿੰਨੇ ਕੁੜੀ ਨਾਲੇ ਥੇ, ਇਹ ਚਾਕੂ ਮਾਰੇ, ਇਸ ਕਰਕੇ ਉਹਨੂੰ ਬਰਦਾਸ਼ਤ ਨਹੀਂ ਹੋਏ, ਉਹਨੂੰ ਅਟੈਕ ਆ ਗਿਆ ਜੀ।
ਸਦਮੇ ਨਾਲ ਮੌਤ ਹੋ ਗਈ ਹੈ।
ਹਾਂਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਆਪਾਂ ਕਾਰਵਾਈ ਜੋ ਉਹਨੂੰ ਫੁੱਲ ਸਜ਼ਾ ਹੋਣਾ ਚਾਹੀਦੀ ਹੈ ਉਹਨੂੰ।
ਪੁਲਿਸ ਨੂੰ ਕੰਪਲੇਨ ਵਗੈਰਾ ਦਿੱਤੀ ਕਿ ਪੁਲਿਸ ਆਈ ਹੈ?
ਹਾਲੇ ਆ ਰਹੀ ਹੈ ਪੁਲਿਸ, ਕੰਪਲੇਨ ਕਰੇ ਹੋਏ ਆ, ਪੁਲਿਸ ਵਾਲਾ ਆ ਰਹੇ ਆ, ਉਹ ਕਰੇ।
ਬਸ।
ਭਾਈ, ਕੀ ਵਾਰਦਾਤ ਕੀ ਹੋਈ ਹੈ ਉਰੇ? ਕੀ ਵਾਕਿਆ ਕੀ ਹੋਇਆ ਰਾਤ?
ਹਾਂਜੀ, ਇੱਕ ਲੜਕੀ ਸੀਗੀ ਸਲਮਾ ਨਾਂ ਦੀ, ਜੋ ਕਿ ਪਿੱਛੇ ਜੇ ਇਹਨੇ ਇੱਕ ਸ਼ਾਦੀ ਕਰਾਈ ਸੀਗੀ ਆਪਣੀ ਮਰਜ਼ੀ ਦੇ ਨਾਲ, ਜਿਸ ਦਾ ਲੜਕਾ ਸੀਗਾ ਅਰੁਣ ਕੁਮਾਰ ਏਲੀਅਸ ਕੋਕੋ ਨਾਲ। ਤੇ ਉਹ ਕੁਛ ਦਿਨ ਪਹਿਲਾਂ ਇਹਦਾ ਫਾਦਰ ਲੜਕੀ ਨੂੰ ਲੈ ਆਇਆ ਸੀਗਾ ਘਰ, ਤੇ ਉਹ ਕਿਸੇ ਗੱਲ ਕਰਕੇ ਡਿਸਪਿਊਟ ਹੋ ਗਿਆ ਤੇ ਉਹਨੇ ਤੈਸ਼ ਦੇ ਵਿੱਚ ਆ ਕੇ ਲੜਕੀ ਦੇ ਉਹਨੇ ਛੁਰਾ ਮਾਰ ਦਿੱਤਾ ਕੱਲ੍ਹ, ਤੇ ਉਹਨੂੰ ਜ਼ਖਮੀ ਹਾਲਤ ਦੇ ਵਿੱਚ ਰਜਿੰਦਰਾ ਹਸਪਤਾਲ ਦਾਖਲ ਕਰਵਾਇਆ ਗਿਆ ਸੀ ਪਰਿਵਾਰ ਵੱਲੋਂ, ਜਿੱਥੇ ਡਾਕਟਰਾਂ ਵੱਲੋਂ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ।
ਇੱਕ ਭਾਜੀ ਕੁੜੀ ਨਾਲ ਇੱਕ ਹੋਰ ਜਿਹੜੀ ਛੋਟੀ 6 ਦੱਸੀ, ਹੁਸਨਪ੍ਰੀਤ ਦੱਸਿਆ ਜਾ ਰਿਹਾ ਜਿਹਦਾ ਨਾਮ, ਉਹਦੀ ਵੀ ਡੈਥ ਹੋਈ ਹੈ ਸਵੇਰੇ, ਉਹਦਾ ਕੀ ਹੈ?
ਇੱਕ ਉਹਦੀ ਛੋਟੀ ਭੈਣ ਸੀ ਕੱਲ੍ਹ ਨਾਲ ਜਦੋਂ ਇਹ ਵਾਕਿਆ ਹੋਇਆ, ਤੇ ਉਹ ਪਰਿਵਾਰ ਦੇ ਫਿਲਹਾਲ ਅਸੀਂ ਬਿਆਨਾਤ ਤਾਂ ਅਸੀਂ ਕਲਮਬੰਦ ਕਰ ਰਹੇ ਹਾਂ, ਪਰ ਉਹ ਮੁੱਢਲੀ ਪੜਤਾਲ ਦੇ ਦੌਰਾਨ ਪਾਇਆ ਗਿਆ ਵੀ ਉਹ ਬਿਮਾਰ ਵੀ ਸੀਗੀ ਇੱਕ ਤਾਂ, ਤੇ ਇੱਕ ਉਹਨੂੰ ਕੁਛ ਇਹ ਵੀ ਲੱਗਿਆ ਵੀ ਉਹਦੀ ਸਿਸਟਰ ਦੀ ਡੈਥ ਹੋ ਗਈ, ਤੇ ਉਹਨੂੰ ਅੱਜ ਇਹਨਾਂ ਨੇ ਜਦੋਂ ਜ਼ਿਆਦਾ ਬਿਮਾਰ ਹੋ ਗਈ ਸਵੇਰੇ ਉਹਨੂੰ ਹਸਪੀਟਲ ਦਾਖਲ ਕਰਵਾਇਆ ਗਿਆ ਰਜਿੰਦਰਾ, ਤੇ ਜਿੱਥੇ ਉਹਦੀ ਵੀ ਡੈਥ ਹੋ ਚੁੱਕੀ ਹੈ।
ਤੇ ਭਾਜੀ ਇਹ ਬਾਲਿਕ ਦੱਸੇ ਜਾ ਰਿਹਾ, ਨਾਬਾਲਿਗ ਹੈ? ਕਿਉਂਕਿ ਵਿਆਹ ਦੱਸਿਆ ਜਾ ਰਿਹਾ ਨੇ ਵਿਆਹ ਕਰਿਆ ਹੋਇਆ।
ਇਹ ਮਤਲਬ ਹੈ ਤਾਂ ਨਾਬਾਲਗ ਨੇ ਹੈਗੀਆਂ, ਮਤਲਬ ਐਕਚੁਅਲ ਡੇਟ ਆਫ ਬਰਥ ਇਹਦੇ ਫਾਦਰ ਨੂੰ ਨਹੀਂ ਪਤਾ ਇਹਨਾਂ ਦੀ, ਗਰੀਬ ਪਰਿਵਾਰ ਹੋਣ ਕਰਕੇ ਪੜ੍ਹੀ ਲਿਖੀ ਵੀ ਹੈ ਨਹੀਂ, ਕੋਈ ਇਹਦਾ ਸਰਟੀਫਿਕੇਟ ਵਗੈਰਾ ਹੈ ਨਹੀਂਗਾ, ਤੇ 15-16 ਸਾਲ ਦੇ ਕਰੀਬ ਸਾਨੂੰ ਦੱਸੀ ਜਾ ਰਹੀ ਹੈ।
ਕਿੱਦਾਂ ਦੇਖਦੇ ਹੋ?
ਬੜੀ ਭੈੜੀ ਹੈ ਜੀ। ਕੁਛ ਨਹੀਂ ਹੋ ਰਿਹਾ, ਨਾ ਕਿਸੇ ਨੂੰ ਫੜਦੇ ਨੇ, ਨਾ ਕਿਸੇ ਨੂੰ ਕੁਛ ਕਰਦੇ ਨੇ। ਆਹ ਦੇਖੋ ਵਿਚਾਰਿਆਂ ਦੇ 15 ਸਾਲ ਦੀ ਕੁੜੀ ਔਰ 6 ਸਾਲਾਂ ਦੀ ਕੁੜੀ ਸੈਰ ਕਰ ਰਹੇ ਸੀ 7 ਵਜੇ ਸ਼ਾਮ। ਮੁੰਡਾ ਆਇਆ, ਵੱਡੀ ਵਾਲੀ ਨੂੰ ਚਾਕੂ ਮਾਰ ਗਿਆ ਔਰ ਉੱਥੇ ਹੀ ਉਹਦੀ ਡੈਥ 9 ਵਜੇ ਹੋ ਗਈ, ਔਰ ਛੋਟੀ ਵਾਲੀ ਨੂੰ ਇੰਨਾ ਸਦਮਾ ਲੱਗਿਆ ਕਿ ਉਹਦੀ ਡੈਥ ਅੱਜ ਸਵੇਰੇ ਹੋ ਗਈ।
ਇਹ ਕੀ ਤਰੀਕਾ ਹੈ, ਦੱਸੋ? ਉੱਥੇ ਹਰ ਸਾਰੇ ਏਰੀਆ ਜਿੱਥੇ ਰਹਿੰਦੇ ਨੇ, ਸਭ ਕੁਝ ਹਰ ਰੋਜ਼ ਕੁਛ ਨਾ ਕੁਛ ਹੋਈ ਜਾ ਰਿਹਾ। ਮੁੰਡਾ ਭੱਜ ਗਿਆ, ਬਾਪ ਨੂੰ ਫੜਿਆ, ਜੋ ਮੈਨੂੰ ਪਤਾ ਲੱਗਿਆ। ਤੇ ਇਹ ਬਿਲਕੁਲ ਗਲਤ ਕੰਮ ਹੈ। ਇਹ ਲਾਅ ਐਂਡ ਆਰਡਰ ਦਾ ਤਾਂ ਦੇਖੋ, ਤੁਹਾਨੂੰ ਪਤਾ ਹੈ ਕਿਹੜੇ ਏਰੀਆ ਕ੍ਰਾਈਮ ਜ਼ਿਆਦਾ ਹੁੰਦਾ ਹੈ ਪਟਿਆਲੇ ਵਿੱਚ। ਸਾਰਾ ਉਹ ਜਿਹੜਾ ਏਰੀਆ ਹੈਗਾ, ਉੱਥੇ ਹਰ ਰੋਜ਼ ਚੋਰੀਆਂ ਹੋ ਰਹੀਆਂ ਨੇ, ਲੁੱਟ ਹੋ ਰਹੀ ਹੈ, ਸਾਰਾ ਕੁਝ ਹੋ ਰਿਹਾ ਹੈਗਾ। ਹੁਣ ਚਾਕੂਆਂ ਤੇ ਵੀ ਆ ਗਏ 7 ਵਜੇ ਸ਼ਾਮ ਨੂੰ। ਦੱਸੋ ਮੈਨੂੰ ਗੱਲ, ਇਹਨਾਂ ਦੀ ਤਾਂ ਜ਼ਿੰਦਗੀ ਬਰਬਾਦ ਹੋ ਗਈ ਨਾ, ਬੱਚੀਆਂ ਗਈਆਂ ਦੋਨੋਂ। ਇਹ ਕੀ ਗੱਲ ਹੁੰਦੀ ਹੈ, ਦੱਸੋ? ਥੋੜੀ ਇੰਨੀ ਵਾਰੀ ਕਦੀ ਕਹਿੰਦੇ ਅਸੀਂ ਲਾਅ ਐਂਡ ਆਰਡਰ ਲਈ ਹੁਣ ਕਿੰਨੀਆਂ ਵੱਡੀਆਂ ਵੱਡੀਆਂ ਗੱਡੀਆਂ ਖਰੀਦੀਆਂ ਨੇ, ਉਹ ਜਿਹੜੀ ਟਾਸਕ ਫੋਰਸ ਬਣਾਈ ਹੈ, ਇੱਕ ਇੱਕ ਗੱਡੀ ਮੇਰੇ ਖਿਆਲ ਉਹ ਜਿਹੜੀ ਹਾਈਲੈਕਸ ਹੈ, ਜਿਹੜੀ 30 ਕਰੋੜ ਲੱਖ ਦੀ ਹੈ, 30 ਲੱਖ ਦੀ ਜਾਂ ਕੁਛ ਇਸ ਤਰ੍ਹਾਂ, 30 ਲੱਖ ਦੀ, 40 ਲੱਖ ਦੀ, ਉਹਨਾਂ ਦਾ ਫਾਇਦਾ ਕੀ ਹੈ ਜੇ ਅਸੀਂ ਆਪਣੇ ਲੋਕਾਂ ਨੂੰ ਨਹੀਂ ਸੰਭਾਲ ਸਕਦੇ?
ਪਰਿਵਾਰ ਨਾਲ ਮਿਲਿਓ ਕੀ ਸੀ?
ਆ ਮਾਂ ਹੈ ਉਹ ਬੱਚਿਆਂ ਦੀ, ਉਹਨਾਂ ਦੇ ਫਾਦਰ ਨੇ, ਇੱਥੇ ਮੋਚਰੀ ਚ ਪਏ ਨੇ।
ਠੀਕ ਹੈ।
ਹਾਲ ਦੇਖੋ ਕੀ ਹੋ ਰਿਹਾ ਹੈਗਾ।
ਠੀਕ ਹੈ।
ਠੀਕ, thank.
ਹੋਇਆ, ਕੀ ਮਾਮਲਾ ਹੈ, ਦੱਸੋ।
ਕੱਲ ਰਾਤ ਲਗਭਗ 7-8 ਵਜੇ ਥਾਣਾ ਕੋਤਵਾਲੀ ਵਿੱਚ ਇੱਕ ਇੰਟੀਮੇਸ਼ਨ ਆਈ ਸੀਗੀ ਕਿ ਸਲਮਾ, ਡਾਟਰ ਆਫ ਪੰਕਜ, ਵੀਰ ਸਿੰਘ ਕਾਲੋਨੀ ਦੀ ਰਹਿਣੇ ਵਾਲੀ ਸੀਗੀ, ਕਿਸੇ ਅਰੁਣ ਕੁਮਾਰ ਬੰਦੇ ਨੇ ਉਹਦੇ ਉੱਤੇ ਕਿਸੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਇੰਜਰਡ ਕੀਤਾ ਹੈ। ਬਾਅਦ 'ਚ ਸਾਨੂੰ ਇੰਟੀਮੇਸ਼ਨ ਮਿਲੀ ਕਿ ਹਸਪੀਟਲ 'ਚ ਕੁੜੀ ਦੀ ਮੌਤ ਹੋ ਗਈ। ਜਦੋਂ ਇਹਦੇ ਵਿੱਚ ਨਾ ਪਰਚਾ ਨੰਬਰ 44 44 ਅੰਡਰ ਸੈਕਸ਼ਨ 302 ਦਰਜ ਕਰਕੇ ਪੜਤਾਲ ਕੀਤੀ ਗਈ, ਤਾਂ ਇਨੀਸ਼ੀਅਲ ਪੜਤਾਲ ਤੋਂ ਸਾਹਮਣੇ ਇਹ ਆਇਆ ਕਿ ਸਲਮਾ, ਜਿਹਦੀ ਉਮਰ 15-16 ਸਾਲ ਦੀ ਹੈ, ਉਹਦੀ ਅਰੁਣ ਕੁਮਾਰ ਨਾਲ ਦੋਸਤੀ ਸੀਗੀ। ਬਾਅਦ 'ਚ ਉਹਨਾਂ ਦੇ ਵਿੱਚ ਕੁਝ ਤਕਰਾਰ ਹੋ ਗਿਆ ਔਰ ਕੱਲ ਸ਼ਾਮੀ ਜਦੋਂ ਉਹ ਆਪਣੇ ਘਰ ਦੇ ਨੇੜੇ ਗਲੀ ਵਿੱਚ ਜਾ ਰਹੀ ਸੀਗੀ, ਤਾਂ ਉੱਥੇ ਅਰੁਣ ਤੇ ਸਲਮਾ ਦੇ ਵਿਚਕਾਰ ਬੋਲ ਬੁਲਾਰਾ ਹੋ ਗਿਆ, ਉੱਥੇ ਝਗੜਾ ਸਾ ਹੋ ਗਿਆ ਔਰ ਅਰੁਣ ਨੇ ਕੁਝ ਤੇਜ਼ਧਾਰ ਹਥਿਆਰ ਨਾਲ ਸਲਮਾ ਦੇ ਉੱਤੇ ਹਮਲਾ ਕਰਤਾ, ਜਿਸ ਕਰਕੇ ਉਸਦੀ ਮੌਤ ਹੋ ਗਈ। ਇਹ ਕਾਫੀ ਮੰਦਭਾਗੀ ਘਟਨਾ ਸੀਗੀ। ਔਰ ਅੱਜ ਮਾਰਨਿੰਗ ਸਾਨੂੰ ਇੱਕ ਇੰਟੀਮੇਸ਼ਨ ਔਰ ਮਿਲੀ ਹੈ ਕਿ ਸਲਮਾ ਦੀ ਛੋਟੀ ਸਿਸਟਰ ਹੁਸਨਪ੍ਰੀਤ, ਜਿਸ ਦੀ ਉਮਰ ਲਗਭਗ 7-8 ਸਾਲ ਹੈ, ਉਸ ਦੀ ਵੀ ਸਦਮੇ ਕਰਕੇ ਮੌਤ ਹੋ ਗਈ ਹੈ। तो देखो जी, पुलिस पर्चा दर्ज कर चुकी है, बाय नेम पर्चा दर्ज हुआ है अंडर सेक्शन 302 ਔਰ ਵੱਖ-ਵੱਖ ਟੀਮਾਂ ਪੁਲਿਸ ਦੀ ਮਲਟੀਪਲ ਥਾਂ ਤੇ ਰੇਡ ਕਰ ਰਹੀ ਹੈ। ਅਸੀਂ ਕੌਨਫੀਡੈਂਟ ਹੈ ਕਿ ਜਲਦ ਤੋਂ ਜਲਦ ਅਕਿਊਜ਼ ਨੂੰ ਅਰੈਸਟ ਕੀਤਾ ਜਾਵੇਗਾ।
ਇਹਦੇ 'ਚ ਗ੍ਰਿਫਤਾਰੀ ਹੋਈ ਹੈ ਸਰ?
ਨਹੀਂ ਜੀ, ਰੇਡ ਕਰ ਰਹੇ ਅਸੀਂ।
ਜਿਹੜੀ ਦੂਸਰੀ ਭੈਣ ਸਦਮੇ ਨਾਲ ਗੁਜ਼ਰੀ ਹੈਗੀ, ਉਸ ਨੂੰ ਲੈ ਕੇ ਪੁਲਿਸ ਕੀ ਮਾਮਲਾ ਦਰਜ ਕਰੇਗੀ ਕੋਈ?
ਇਹ ਅਟੈਕ ਇੱਕ ਹੈ ਕਿ ਮਲਟੀਪਲ ਵਾਰ ਹੋਏ ਨੇ?
ਅਸੀਂ ਵੈਰੀਫਾਈ ਕਰਾਂਗੇ, ਜੇਰਾ ਸੈਕਸ਼ਨ ਦੇ ਤਹਿਤ ਜੋ ਮਾਮਲਾ ਬਣਦਾ ਸੀ ਦਰਜ ਕਰਾਂਗੇ ਲੀਗਲ ਐਕਟ। ਸੰਜੇ ਕਾਲੋਨੀ ਦਾ ਰਹਿਣੇ ਵਾਲਾ, ਪਟਿਆਲੇ ਦਾ ਹੀ ਰਹਿਣੇ ਵਾਲਾ ਹੈ।
ਕੀ ਕੰਮ ਕੀ ਕਰਦਾ ਸੀ ਅਰੁਣ ਕੁਮਾਰ ਬਾਰੇ ਕੋਈ ਜਾਣਕਾਰੀ ਮਿਲੀ ਜੀ?
ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ, ਔਰ ਵੀ ਰੇਡ ਹੋ ਰਹੇ ਹੈ, ਉਹਨਾਂ ਦੇ ਜੋ ਨੋਨ ਬੰਦੇ ਹੈ, ਉਹਨਾਂ ਨੂੰ ਵੀ ਪੁੱਛਗਿੱਛ ਜਾਰੀ ਹੈ।
ਤੇ ਲੜਕੀ ਦਾ ਪਰਿਵਾਰ ਦੀ ਗੱਲ ਕਰੀਏ, ਇਹਨਾਂ ਦਾ ਪਰਿਵਾਰ ਕਿੱਦਾਂ ਦਾ, ਬੈਕ ਐਂਡ ਕੀ ਹੈ ਇਹਨਾਂ ਦਾ?
ਦੇਖੋ, ਮਿਡਲ ਕਲਾਸ ਫੈਮਿਲੀ ਹੈ ਤੇ ਇਸ ਕਰਕੇ ਜੋ ਮਤਲਬ ਪਰਿਵਾਰ ਦਾ ਨੁਕਸਾਨ, ਕਾਫੀ ਵੱਡਾ ਨੁਕਸਾਨ ਹੋਇਆ ਹੈ। ਪਹਿਲੇ ਤਾਂ ਵੱਡੀ ਕੁੜੀ, ਫਿਰ ਛੋਟੀ ਕੁੜੀ, ਤੇ ਪਰਿਵਾਰ ਸਦਮੇ 'ਚ ਹੈ। ਇਸ ਕਰਕੇ ਪੂਰੀ ਪੁਲਿਸ ਦੀ ਪੂਰੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਜਸਟਿਸ ਮਿਲੇ, ਇਨਸਾਫ ਮਿਲੇ।
ਠੀਕ ਹੈ।